ਚਲੋ ਜੀ, ਟਾਈਮ ਹੋ ਗਿਆ ਸ਼ਾਮ ਦਾ ਤੇ ਵਲੌਗ ਆਪਾਂ ਸ਼ਾਮ ਨੂੰ ਸ਼ੁਰੂ ਕਰ ਰਹੇ ਹਾਂ। ਤੇ ਕੁਝ ਮੇਰੀਆਂ ਭੈਣਾਂ ਨਾ ਕਮੈਂਟ ਕਰਕੇ ਮੇਰੇ ਲੱਕ ਬਾਰੇ ਪੁੱਛ ਰਹੀਆਂ ਹਨ ਤੇ ਤੁਸੀਂ ਦੇਖ ਸਕਦੇ ਹੋ ਬੈਲਟ ਲੱਗੀ ਹੋਈ ਹੈ, ਥੋੜਾ ਬਹੁਤਾ ਤੁਰਿਆ ਜਾਂਦਾ। ਤੇ ਬਾਹਰ ਆਪਣੇ ਲੱਗੇ ਨੇ ਮਿਸਤਰੀ ਸਰੀਆ ਕੱਟਣ ਨੂੰ, ਪਾਣੀ ਦੇਣਾ। ਗਲਾਸਾਂ ਨੂੰ ਸੀਮੈਂਟ ਲੱਗਿਆ ਪਿਆ। ਆ ਲਓ, ਪੀ ਲਓ ਵੀਰੇ।
ਪਾਣੀ ਵੈਸੇ ਦਿਨਾਂ ਚ ਬਣਾ ਲਾ
ਨਮੋ, ਦੂਜੀ ਬੋਤਲ ਵੀ ਕੱਢ ਲਿਆ, ਪਾਣੀ ਹੋਰ ਲੋੜ ਪੈਣੀ।
ਕਿੱਥੇ ਪਈ ਹੈ?
ਉਹ ਫਰਿੱਜ 'ਚ ਹੀ ਪਈ ਹੈ।
ਲਿਆਉਣੀ।
ਲੈ ਲਓ ਫਿਰ ਬੋਤਲ ਹੋਰ ਲਿਆਈ, ਬੋਤਲ ਕੱਢ ਕੇ।
ਸੋ ਗਾਇਜ਼, ਮੌਸਮ ਬਹੁਤ ਹੀ ਠੰਡਾ ਹੋ ਗਿਆ। ਇੰਨਾ ਵੀ ਨਹੀਂ ਠੰਡਾ ਹੋਇਆ, ਮਤਲਬ ਕਿ ਹਨੇਰੀ ਚੱਲਣ ਡਈ ਹੈ। ਤੇ ਜਿੰਨੀ ਆਪਣੀ ਭਰਤ ਪਈ ਸੀਗੀ, ਉਹਦੇ ਉੱਤੇ ਇੰਨੇ ਇੰਨੇ ਲੈਂਥ ਦੀਆਂ ਕੰਧਾਂ ਖੜੀਆਂ ਹੋ ਗਈਆਂ ਐਂਡ ਇਹ ਲਾਸਟ ਨੇ, ਫਿਰ ਭਰਤ ਪਊਗੀ, ਫਿਰ ਆਪਣਾ ਘਰ ਪੈਣਾ ਸ਼ੁਰੂ ਹੋਊਗਾ। ਇਹ ਤਾਂ ਅਭੀ ਸਟਾਰਟਿੰਗ ਹੈ, ਉਹ ਕੰਪਲੀਟ ਕਰ ਰਹੇ ਨੇ ਹਲੇ। ਦੇਖੋ ਰਹੇ ਸੀਗੇ, ਬਹੁਤ ਠੰਡੀ ਹਵਾ ਚੱਲਣ ਡਈ ਹੈ।
ਆ ਜੀ, ਮੇਰਾ ਲੱਕ ਟੁੱਟਿਆ ਹੋਇਆ, ਹੋਰ ਟੁੱਟ ਜਾਣਾ, ਪੌੜੀਆਂ ਚੜ੍ਹ ਕੇ ਮਸਾਂ ਆਈ ਆ। ਉਹ ਪਰਨੀਤ ਦੇ ਕਿੱਥੇ ਚੜਿਆ ਈ? ਪਰਨੀਤ, ਇੱਥੇ ਕਿਵੇਂ ਦੀ ਫੀਲਿੰਗ ਆਉਂਦੀ ਹੈ? ਪਰਨੀਤ, ਇੱਥੇ ਕਿਵੇਂ ਦੀ ਫੀਲਿੰਗ ਆਉਂਦੀ ਹੈ?
ਪਹਾੜਾਂ ਵਾਲੀ ਪਹਾੜਾਂ ਵਾਲੀ।
ਹੈਂ? ਮੇਰੇ ਕੋ ਕਾਲ ਆ ਗਈ, ਮੈਂ ਕਾਲ ਅਟੈਂਡ ਕਰ ਲੂੰ ਪਹਿਲੇ।
ਉਹ ਵੀ ਆ ਗਿਆ।
ਇਹ ਕੀ ਹੈ?
ਓਏ, ਟੈਡੀ ਬੀਅਰ ਲੱਗ ਰਿਹਾ।
ਉਹ ਹਟਾਉਣ ਵਾਲੇ ਆ।
ਪੱਥਰ ਹੈ ਉਹ। ਗ੍ਰੈਂਡ ਵਿਟਾਰਾ।
ਤੂੰ ਨਵਾਂ ਮਾਡਲ ਆ?
ਇਹ ਤਾਂ ਤਾਜ਼ਾ ਤਾਜ਼ਾ ਮਾਡਲ ਜੇ ਹੋਣੀ।
ਮੈਂ ਕਿੰਨਾ ਮਾਡਲ ਆ? ਓਲਡ ਕਿੰਨਾ ਮਾਡਲ? ਓਲਡ 82 ਮਾਡਲ। ਪਰਨੀਤ 82, ਤੂੰ 82 ਆ ਮੈਂ।
1982 model, gold standard, Bullet 350।
ਹੂੰ। Date of birth ਪੁੱਛ ਰਿਹਾ ਮੈਨੂੰ। ਇਹ ਸਟੇਜ ਬਣਾਈ ਹੋਈ ਹੈ ਤੇ ਗਾਣੇ ਗਾਓ ਉੱਤੇ ਖੜ ਕੇ, ਇਸੇ ਕਰਕੇ ਪੇਟੀ ਲਾਈਫ ਚੱਲ।
ਅਰੇ ਸਮੋਸੇ ਵਾਲਾ ਗਾਣਾ ਗਾਈ।
ਸਮੋਸੇ ਵਾਲਾ ਗਾਣਾ ਸੁਣਾਇਓ ਫਤਿਹ, ਸੁਣਾਇਓ।
ਹਾਂ। ਨਹੀਂ, ਹਾਂ ਹਾਂ, ਵਧੀਆ, ਉਹ ਤਾਂ ਗਏ ਹੋਏ ਨੇ।
ਲਓ ਜੀ, ਅੱਜ ਸਾਡਾ ਇਹ ਕੰਮ ਹੋਇਆ। ਆਹ ਵਿਚਾਲੇ ਬੀਮ ਪੈ ਰਿਹਾ। ਰੂਮ ਤਾਂ ਕਾਫੀ ਖੁੱਲੇ ਨੇ। ਬਾਕੀ ਤਾਂ ਪ੍ਰੋਪਰ ਭਰਤ ਪੈ ਲੈਂਦਾ, ਫਿਰ ਤੁਹਾਨੂੰ ਇਹਦਾ ਹੋਮ ਟੂਰ ਕਰਾਵਾਂਗੇ। ਨੀਹਾਂ ਜਿਹੜੀਆਂ ਭਰੀਆਂ ਗਈਆਂ, ਉਹਦਾ ਹੋਮ ਟੂਰ ਕਰਾਵਾਂਗੇ ਤੁਹਾਨੂੰ ਬਾਅਦ ਚ।
ਨਹੀਂ ਨਹੀਂ, ਬੇਸ ਟੂਰ ਕਰਾਵਾਂ, ਹੋਮ ਤਾਂ ਹਾਲੇ ਬਣੂ।
ਵੀ ਆਹੋ, ਮਤਲਬ ਤੁਹਾਨੂੰ ਐ ਆਈਡੀਆ ਦੇ ਦਾਂਗੇ ਕਿ ਇੱਥੋਂ ਰੂਮ ਸਟਾਰਟ ਹੋਣ ਵਾਲੇ ਨੇ, ਇੱਥੋਂ ਘਰ ਸਟਾਰਟ ਹੋਣ ਵਾਲਾ।
ਹੂੰ।
ਤੇ ਬਾਕੀ ਹਜੇ ਕਹਿੰਦੇ 2 ਦਿਨ ਇਹਨਾਂ ਨੂੰ ਛੱਡਣਾ ਭਰਤ ਪਾ ਕੇ।
ਵਾਕਈ ਯਾਰ, ਸਾਲਾ ਬੇਸਮੈਂਟ ਬਣਾ ਲੈਂਦੇ ਨਾ, ਸਹੀ ਰਹਿਣਾ ਸੀਗਾ।
ਹੋਰ
ਇੱਥੇ ਕਿ ਲੈਂਟਰ ਪੈ ਜਾਣਾ ਸੀਗਾ।
ਹੋਰ ਸਿੱਧਾ ਇੱਕ ਬੇਸਮੈਂਟ ਪੈਂਦੀ ਆ, ਇੱਟਾਂ ਕੰਧਾਂ ਇੱਟਾਂ ਦਾ ਖਰਚਾ ਘਟਦਾ।
ਹੋਰ
ਥੱਲੇ ਇੱਟਾਂ ਚੱਕ ਕੇ ਲੈ ਕੇ ਆ ਰਹੇ ਆ ਉੱਪਰ ਤੱਕ।
ਤੁਹਾਨੂੰ ਕਿਹਾ ਸੀ, ਤੁਸੀਂ ਮੰਨੇ ਨਹੀਂ।
ਅਜੇ ਜਿੰਨੀ ਜਿੰਨੀ ਆਹ ਕੰਧਾਂ ਹੋਈਆਂ ਹੋਈਆਂ ਨੇ ਨਾ ਸਿਰੇ ਤੇ, ਇੰਨੀ ਇੰਨੀ ਅਜੇ ਮਿੱਟੀ ਪਊਗੀ ਫੇਰ ਇਹਦੇ ਉੱਪਰ।
2 ਦਿਨ ਆਉਂਦੇ ਨਹੀਂ ਹੁਣ, ਤਾਂ ਹੀ ਅੱਜ ਕੰਮ ਨਿਬੇੜ ਕੇ ਗਏ ਨੇ, ਹਨਾ?
ਹਾਂ, 2 ਦਿਨ ਆਉਂਦੇ ਨਹੀਂ।
ਹੈਂ?
ਬਾਕੀ ਕਹਿੰਦਾ ਵੀ ਹੋ ਸਕਦਾ ਕੱਲ ਆਹ ਪਿੱਲਰ ਭਰਨ ਆਉਣ।
ਅੱਛਾ,
ਹਾਂ, ਪਿੱਲਰ ਭਰਨ ਵਾਸਤੇ ਆਉਣਗੇ ਸ਼ਾਇਦ ਇਹ।
ਆਹ ਜਿਹੜੇ ਪਿੱਲਰ ਇਹ ਬਸ ਐਂ ਹੀ ਹੁਣੇ ਥੋੜੀ ਭਰਨਗੇ।
ਹਾਂ ਹਾਂ, ਕੱਲ ਭਰ ਦੇਣਗੇ ਬਸ ਇਹ ਦੇਖੋ।
ਨਹੀਂ, ਇਹ ਤੇ ਨੀਹਾਂ ਨਾਲ ਹੀ ਭਰੇ ਜਾਣਗੇ, ਇੱਥੋਂ ਕੁ ਤੱਕ ਭਰਨਗੇ, ਉਦੋਂ ਬਾਅਦ
ਨਾ ਨਾ, ਹੁਣ ਨੀਹਾਂ ਤੋਂ ਬਾਅਦ ਨੀਹਾਂ ਜੇ ਭਰਤੀਆਂ ਫਿਰ ਥੋੜੀ ਪਿੱਲਰ ਭਰੇ ਜਾਣਗੇ।
ਨਹੀਂ, ਇਹ ਥੱਲੇ ਤਾਂ ਭਰ ਦੇਣਗੇ।
ਹਾਂ, ਉੱਤੇ ਤੱਕ ਭਰਨਗੇ, ਉੱਤੇ ਤੱਕ ਭਰਤਾ ਫਿਰ ਪਰਲੇ ਨੂੰ ਉੱਪਰ ਚੱਕੀ ਜਾਣਗੇ ਉੱਪਰ।
ਬਸ ਉਦੋਂ ਬਾਅਦ ਫਿਰ ਉੱਪਰ।
ਹਾਂ,
ਠੀਕ ਯਾਰ ਬਾਬਾ, ਪਤਾ ਨਹੀਂ ਕਦੋਂ ਪਊਗਾ ਘਰ।
ਉਹ ਪੈ ਜਾਊਗਾ ਪੁੱਤ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਪੈ ਜਾਊਗਾ, ਕੋਈ ਚੱਕਰ ਨਹੀਂ ਹੈਗਾ।
ਘਬਰਾਹਟ ਜੀ ਹੋਈ ਜਾ ਰਹੀ ਹੁਣ ਤਾਂ।
ਜਦੋਂ ਉੱਪਰ ਵਾਲਾ ਮਿਹਰਬਾਨ ਹੋਵੇ ਨਾ, ਫਿਰ ਹੋ ਜਾਂਦਾ ਹੁੰਦਾ ਸਾਰਾ ਕੰਮ, ਫਿਰ ਅੜਚਨਾ ਉੜਚਨਾ ਸਭ ਖਤਮ ਹੋ ਜਾਂਦੀ ਹੁੰਦੀਆਂ ਨੇ। ਜਦੋਂ ਉੱਪਰ ਵਾਲਾ ਪਰਮਾਤਮਾ, ਜਦੋਂ ਦਸਾਂ ਨੌਹਾਂ ਦੀ ਕਮਾਈ ਲੱਗੀ ਹੋਵੇ ਨਾ, ਤਾਂ ਉਹ ਆਪਣਾ ਬਣਾ ਦੂਗਾ, ਚਿੰਤਾ ਨਾ ਕਰੋ, ਸਭ ਹੋ ਜਾਊਗਾ। ਚਲੋ।
ਕਿੱਧਰ ਚਲੀ ਗਏ ਹੁਣ?
ਮੰਡੇ ਨੂੰ ਰੇਂਜ,
ਕੌਣ ਆਇਆ?
ਪਤਾ ਨਹੀਂ ਕੌਣ ਕਹਿ ਰਿਹਾ।
ਮੰਡੇ ਨੂੰ ਰੇਂਜ ਦਿਖਾਈ ਦੇ।
ਹੁਣ ਕਿਹੜਾ ਜਾਇਆ ਜਾਣਾ ਅੱਗੇ ਹੈ ਤਾਂ ਭਰਤ ਕਿੱਧਰ ਕਹਿੰਦੇ ਪਾਣੀ।
ਹਾਂਜੀ, ਹਰ 2 ਦਿਨ ਬਾਅਦ ਕਹਿੰਦਾ ਥੋੜੀ ਇੱਟ ਪੱਕ ਜੂਗੀ, ਕਹਿੰਦਾ ਸੀਮਿੰਟ।
ਇੱਥੇ ਤਾਂ ਪਿੱਲਰ ਨਹੀਂ ਲੱਗਣੀ, ਇਹ ਤਾਂ ਵਿਹੜੇ ਵਾਲੀ ਕੰਧ ਹੈ ਤਾਂ।
ਹਾਂ, ਬਸ ਉਹ ਜਿਹੜੇ ਵਾਲੀ ਕੰਧ ਹੈ ਆਹੀ ਪਿੱਲਰ ਕਹਿੰਦਾ ਇਹਨੂੰ ਕੁਛ ਨਹੀਂ ਹੁੰਦਾ, ਕਹਿੰਦਾ ਇਹ ਨਹੀਂ, ਇਹ ਤਾਂ ਕਹਿੰਦਾ ਕਿ ਆਫਰ ਜੂਗਾ ਇਹ। ਮੈਂ ਚੱਲ ਤੂੰ ਲਾ ਲਾ ਤਾ, ਕੋਈ ਗੱਲ ਨਹੀਂ।
ਉਹਦਾ ਮੂੰਹ ਦੇਖੋ ਉਹਦਾ, ਸਾਰਾ ਦਿਨ ਮਿਸਤਰੀਆਂ ਕੋ ਫਿਰਦਾ, ਸਾਰਾ ਦਿਨ ਮਿਸਤਰੀਆਂ ਕੋ ਫਿਰਦਾ, ਸਾਰਾ ਦਿਨ। ਉਹਦਾ ਹਾਲ ਦੇਖੋ ਮੂੰਹ।
ਚੱਲੀਏ ਸੁਨਾਮ, ਚੱਲਣਾ ਸੀ ਕੰਮ ਤੇ।
ਹਾਂ ਹਾਂ, ਜਾਣਾ। ਇਹਦਾ ਮੂੰਹ ਤਾਂ ਦੇਖੋ, ਕਰ ਦੋ।
ਕੇਸ ਆ, ਮੈਂ ਕੇਸ ਅਪਰੂਵ ਕਰਦਾ। ਕੀ ਬਣਾਇਆ ਤੂੰ ਆਪਣੀ ਸ਼ਕਲ ਹੈ?
ਹੋਰ ਸ਼ਕਲ ਦੇਖੋ ਕੀ ਬਣੀ ਇਹਦੀ।
ਬਸ ਇਹਨੂੰ ਤਾਂ ਜਿੰਨਾ ਅੰਦਰੋਂ ਤਿਆਰ ਕਰਕੇ ਭੇਜੀ ਦੇ ਬਾਹਰ ਆ ਕੇ ਹੋਰ
ਲੇਬਰ ਕੈਟੇਗਰੀ ਬਣਿਆ ਹੋਇਆ ਤੂੰ।
ਅਵਤਾਰ ਕਹਿੰਦਾ ਲੇਬਰ ਕਟਾਈ ਬਣੀ, ਮੈਂ ਉਹ ਨਾਲ ਦਿਹਾੜੀ ਲਵਾਉਂਦਾ ਕੂੜੀ ਵਾਲੇ।
ਹੋਰ ਅਜੇ ਮੈਂ ਇੰਨੀ ਅਜੇ ਤਾਂ ਇੰਨਾ ਸ਼ੁਕਰ ਹੈ ਛੰਨਾ ਨਿਕਲ ਬਾਹਰ।
ਭਰਤ ਇੰਨੀ ਪੈਣੀ ਹੈ, ਆਹ ਫਾਈਨਲ ਭਰਤਾ ਆ, ਇਹ ਫਾਈਨਲ। ਹਜੇ ਗਲਤੀ ਕਰ ਲਈ, ਬੇਸਮੈਂਟ ਬਣਾ ਲੈਂਦੇ ਨਾ, ਨਾਲੇ ਤਾਂ ਖਰਚਾ ਬਚਦਾ ਇੱਟਾਂ ਦਾ।
ਫਤਿਹ, ਇੰਨੇ ਟੈਨਸ਼ਨ ਫਰੀ ਹੋ ਕੇ ਕਿਉਂ ਨਿਕਲ ਰਿਹਾ?
ਹੈ ਤਰ ਮੈਂ ਨਾਲੇ ਖਰਚਾ ਬਚਦਾ ਇੱਟਾਂ ਦਾ।
ਪਾਪਾ ਨਾ ਆ ਜਾ ਛੇਤੀ।
ਯਾਰ ਗਲਤੀ ਕਰ ਲਈ ਬੜੀ ਵੱਡੀ, ਘਰ ਬਣਾਉਣ ਲੱਗਿਆ ਸੋਚਿਆ ਹੀ ਨਹੀਂ ਹੈਗਾ ਕੁਛ।
ਬੜੀ ਉਚਾਈ ਬਹੁਤ ਖਰਾਬ।
ਕਈ ਤਾਂ ਗਏ ਨੇ ਸਾਨੂੰ ਸਾਰੇ, ਆਪਾਂ ਪਤਾ ਨਹੀਂ ਕਿਉਂ ਦਿਮਾਗ 'ਚ ਗੱਲ ਲਿਆਂਦੀ ਨਹੀਂ ਕੁਛ।
ਪਤਾ ਕੀ, ਉਹੀ ਆਪਣਾ ਮਾਈਂਡ ਸੈੱਟ ਹੋਇਆ ਵੀ ਇੱਥੇ ਕਿਹੜਾ ਬੇਸਮੈਂਟ ਬਣਨੀ ਸਸਤੀ।
ਉਹੀ ਤਾਂ ਗੱਲ ਹੈ, ਹੁਣ ਲੈਂਟਰ ਵੀ ਤਾਂ ਊਂ ਵੀ ਪਾਉਣਾ ਹੀ ਆ। ਹੁਣ ਭਰਤ ਦਾ, ਹੁਣ ਭਰਤ ਪਾਉਣ ਦੀ ਟੈਨਸ਼ਨ ਆ ਜਾਵੇ ਵਿੱਚ, ਸੋਚ ਕੇ ਦੇਖੋ।
ਨਾ ਤਾਂ ਭਰਤ ਪੈਣੀ ਸੀ,
ਥੱਲੇ ਜਿੰਨਾ ਮਰਜ਼ੀ ਸਮਾਨ
ਠੀਕ ਹੈ,
ਨਾ ਭਰਤ ਪੈਣੀ ਸੀ।
ਰੱਖ, ਗੱਡੀ ਲਾ ਲੈ, ਚਾਹੇ ਕੁਛ ਮਰਜ਼ੀ ਕਰ।
ਕਿੰਨੀਆਂ ਇੱਟਾਂ ਲੱਗੀਆਂ ਨੀਹਾਂ 'ਚ?
ਠੀਕ ਹੈ, ਬੀਮ ਤਾਂ ਪਈ ਜਾ ਰਹੇ ਨੇ।
ਨੀਹਾਂ 'ਚ ਇੱਟਾਂ ਕਿੰਨੀਆਂ ਲੱਗੀਆਂ?
ਨੀਹਾਂ ਹੁਣ ਤੱਕ ਤਾਂ ਐਂ ਮੰਨ ਕੇ ਚੱਲ ਵੀ ਅੰਦਾਜ਼ਾ 25,000 ਇੱਟ ਲੱਗ ਗਈ।
ਲੈ ਦੇਖ ਲੈ।
ਠੀਕ ਹੈ।
25,000 ਉੱਪਰ ਜਿਹੜੀ ਆ ਉਹ ਜਿਹੜੀ ਬਹਾ ਉਹ ਦੂਸਰੀ ਇੱਟ ਮੰਗਾਈ ਆ, ਉਹ 20,000 ਦੇ ਅੰਦਾਜ਼ਾ ਇੱਟ ਆ ਉਹਦੇ ਇਹਦੇ ਮੁਕਾਬਲੇ।
ਆਹੋ, ਉਹੀ ਹੋਇਆ ਵੀ
ਚੱਲ ਕੇ ਫੋਟੋ ਕਰਦੇ ਸੀ ਤੇ ਆਵਾਜ਼ ਪਹਿਲਾਂ ਟੋਟਲ ਇੱਥੇ ਬੈਕ ਕਰ ਲਓ, ਨੈਟ ਤਾਂ ਚੱਲਣ ਹੀ ਡਿਆ ਤੁਹਾਡੇ ਫੋਨ 'ਚ।
ਇੱਥੋਂ ਲੰਘਣਾ ਕਿੱਦਾਂ?
ਆਹ ਇੱਥੇ ਆਵਾਜ਼। ਹਾਏ ਯਾਰ, ਪਛਤਾਵਾ ਹੀ ਲੱਗ ਗਿਆ ਯਾਰ।
ਭਾਈ ਸਾਹਿਬ ਨਹਾ ਲਓ,
ਕਿਉਂ ਜੀ? ਨਹੀਂ ਨਹੀਂ, ਅਜੇ ਨਹੀਂ, ਹੁਣ ਤਾਂ ਚੰਗੀ ਤਰ੍ਹਾਂ ਮਿੱਟੀ 'ਚ ਖੇਡਣਾ।
ਅਰਦਾਸ ਕਰਾਈਏ।
ਇਹਨੂੰ ਵਾੜ ਦੋ ਬਾਥਰੂਮ ਤੋਂ, ਪੱਗੀ ਪੱਗ ਦੇ ਉਹਦੀ।
ਇਹਨੂੰ ਇਹ ਚ ਡੁਬੋ ਕੇ ਇਹਨੂੰ ਨਾ ਤਾਰੀ ਲਵਾਓ, ਇਹਨੂੰ
ਕੀ ਮਿਲਦਾ?
ਤਾਰੀ ਲਾ ਲੈ ਫਤਿਹ ਸਵਿਮਿੰਗ ਪੂਲ ਚ।
ਸਵਿਮਿੰਗ ਪੂਲ ਹੀ ਬਣਿਆ ਪਿਆ ਉਹ।
ਫਤਿਹ ਯਾਰ, ਤੂੰ ਨਾ ਸਗੋਂ।
ਪਤਾ ਉਹ ਲੰਘਦੇ ਨੇ ਰੇੜੀ ਲੈ ਕੇ।
ਸਲਾਈਡ ਬਣਾਣੀ ਹੈ,
ਇਹਨੇ ਪੈਰ ਤੇ ਮਰਵਾਣੀ ਨਾ।
ਸਾਡੇ ਬੜੇ ਨੂੰ ਹੱਥ ਲਾਇਆ ਨੀ। ਜੇ ਲਾਇਆ ਫਿਰ ਸਾਡਾ
ਤੁਹਾਡਾ ਬੁਟੀਕ ਹੈ ਇਹ? ਚੱਲ ਜਾ।
ਨਾਮ ਲਿਖਿਆ ਹੈ?
ਪਤਾ ਨਾਲ ਲੈ। ਮੈਂ ਕਦੇ ਸ਼ਟਰ ਖੋਲ ਦਿੰਦਾ, ਕਦੇ ਲਾ ਦਿੰਦਾ।
ਉਹ ਦੇਖ
ਦੋ ਦਿਨ ਕਹਿੰਦੇ ਸੇਠ ਦਾ ਨਹੀਂ ਹੈਗਾ। ਉਹ ਵੀ ਗੱਡੀ ਦੇਖੀ ਸੀ।
ਪਿੱਕਾ ਹੈ, ਪਿੱਕਾ ਪਿੱਕਾ।
ਹਾਏ ਹਾਏ ਦਮੂ।
ਓਏ ਜ਼ਿਆਦਾ ਉੱਚੀ ਬੋਲਿਆ ਗਿਆ ਨਾ।
ਹੋਰ
ਉਹਦੇ ਸਾਡੇ ਬੱਬਲੇ
ਹੈ
ਬਾਕੀ ਕਰਦੇ ਆ।
ਗਗਨ। ਇੱਧਰ ਦਮਨ ਸਾਡਾ ਬਣਾ ਰਿਹਾ ਮਿਸਤਰੀਆਂ ਲਈ ਨਿੰਬੂ ਪਾਣੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਤੇ ਦਮਨ ਨੂੰ ਕਿਹਾ ਨਿੰਬੂ ਪਾਣੀ ਬਣਾ ਦੇ, ਨਵੇੜ ਦੇ।
ਥੋੜਾ ਛੇਤੀ ਕਰ ਰਿਹਾ, 10:30 ਵਜੇ ਹੋ ਗਏ।
ਬਸ ਬਸ, ਮੈਂ ਤਾਂ ਤਿਆਰ ਆ, ਮੈਂ ਤਾਂ ਗੱਡੀ 'ਚ ਖਾ ਲੂੰਗੀ, ਮੈਂ ਗੱਡੀ 'ਚ ਖਾ ਲੂੰਗੀ ਬਸ। ਇੱਥੇ ਪਾ ਦੇ ਗਗਨ।
ਅੱਜ ਮੌਸਮ ਥੋੜ੍ਹਾ ਜਿਹਾ ਠੀਕ ਹੈ, ਸਵੇਰ ਦੀ ਹਵਾ ਚੱਲ ਰਹੀ ਹੈ ਤੇ ਇੱਧਰ ਕੰਮ ਜਿਹੜਾ ਕੰਸਟਰਕਸ਼ਨ ਦਾ ਨਾਲ ਨਾਲ ਚੱਲੀ ਜਾਂਦਾ। ਇੱਧਰ ਹਾਕਮ ਬਾਈ ਲੱਗਿਆ ਹੋਇਆ ਤੇ ਦੇਖਿਆ ਸੌਰੀ, ਤੇ ਸਾਡੀ ਜਿਹੜੀ ਇੱਟਾਂ ਨੇ ਉਹ ਆ ਰਹੀਆਂ ਨੇ ਤੇ ਬਸ ਉਹਦਾ ਹੀ ਵੇਟ ਹੋ ਰਿਹਾ। ਸਵੇਰੇ ਸਾਨੂੰ ਫੋਨ ਆ ਗਿਆ ਸੀਗਾ ਵੀ ਜਿਹੜੀ ਇੱਟ ਆ ਉਹ ਆ ਗਈ ਹੈ, ਜਿਹਨੂੰ ਬਲੋਕ ਕਹਿੰਦੇ ਨੇ, ਬਲੋਕਸ ਆ ਰਹੇ ਨੇ ਤੇ ਹੁਣ ਹੀ ਲਹਾਵਾਂਗੇ ਤੇ ਫਿਰ ਦੇਖਦੇ ਹਾਂ। ਕੰਸਟਰਕਸ਼ਨ ਦੇ ਵਿੱਚ ਜਦੋਂ ਵੀ ਆਪਾਂ ਕੋਈ ਇਕੱਠਾ ਸਮਾਨ ਮੰਗਵਾਉਂਦੇ ਹਾਂ, ਸਭ ਤੋਂ ਜ਼ਿਆਦਾ ਦਿੱਕਤ ਜਿਹੜੀ ਆਉਂਦੀ ਆ, ਉਹ ਦਿੱਕਤ ਇਹ ਆਉਂਦੀ ਹੈ ਵੀ ਜਿਹੜੀ ਸਪੇਸ ਆ ਨਾ, ਉਹ ਨਹੀਂ ਬਣਦੀ, ਸਪੇਸ ਆਪਣੇ ਕੋਲ ਹੁੰਦੀ ਨਹੀਂ ਹੈਗੀ। ਹੁਣ ਬਲੋਕਸ ਆ ਤਾਂ ਰਹੀਆਂ ਨੇ, ਸਭ ਤੋਂ ਜ਼ਿਆਦਾ ਸਾਨੂੰ ਟੈਨਸ਼ਨ ਸੀ, ਅਸੀਂ ਤਾਂ ਹੀ ਉਹ ਡਿਲੇ ਕਰਾਤਾ। ਹੁਣ ਤਾਂ ਸਾਡੇ ਕੋਲ 11 ਤਰੀਕ ਨੂੰ ਆ ਜਾਣੀ ਸੀਗੀ, ਅੱਜ 15 ਹੋ ਗਈ, ਅੱਜ 15 ਨੂੰ ਆ ਰਹੀਆਂ ਨੇ ਤੇ ਅਸੀਂ ਮਨਾ ਕਰਵਾਤਾ ਵੀ ਥੋੜ੍ਹਾ ਜਿਹਾ ਕੰਮ ਨਾ ਸਾਨੂੰ ਸੈੱਟ ਕਰ ਲੈਣ ਦਿਓ, ਫਿਰ ਉਦੋਂ ਬਾਅਦ। ਪਰ ਹਾਲੇ ਵੀ ਕੰਮ ਸੈੱਟ ਨਹੀਂ ਹੋਇਆ ਤੇ ਤਾਂਹੀਓ ਆਹ ਜਿਹੜੀ ਜਗ੍ਹਾ ਹੈ ਨਾ, ਇਹ ਬਣਵਾ ਰਹੇ ਹਾਂ। ਜਿਹੜੀ ਸਾਰੀ ਬਲੋਕ ਇੱਟ ਨਾ ਇੱਧਰਲੇ ਪਾਸੇ ਲਵਾ ਦਾਂਗੇ, ਇੱਥੋਂ ਜਿਹੜਾ ਸਾਰਾ ਚੱਕ ਚੱਕ ਕੇ ਲਿਜਾਣਾ ਉੱਧਰੋਂ ਸੌਖਾ ਹੋ ਜਾਊਗਾ। ਇੱਧਰੋਂ ਤਾਂ ਹੀ ਇਹ ਬਲੋਕ ਇੱਟ ਇੱਧਰ ਲਵਾ ਰਹੇ ਹਾਂ। ਤੇ ਹਾਂਜੀ, ਕਿਵੇਂ ਹੱਸ ਰਹੇ ਹੋ, ਕਿਵੇਂ? ਤੇ ਆਹ ਚੀਜ਼ ਆ, ਮੈਂ ਕਿਹਾ ਹੱਸ ਰਹੇ ਸੀ, ਮੈਂ ਵੀਡੀਓ ਬਣਾ ਰਿਹਾ। ਕਿਵੇਂ ਹੋ, ਠੀਕ ਠਾਕ?
ਜਿਹੜੇ ਮਿਸਤਰੀ ਨੇ ਉਹ ਦੇਖ ਦੇਖ ਕੇ ਹੱਸ ਰਹੇ ਨੇ ਵੀ ਇੱਦਾਂ ਇੱਦਾਂ ਵੀਡੀਓ ਬਣਾਈ ਜਾ ਰਹੀ ਹੈ। ਤੇ ਚਲੋ ਜੋ ਵੀ ਹੈ, ਆਪਾਂ ਬਣਾਉਂਦੇ ਹਾਂ ਆਪਣੀ ਯਾਦਾਂ ਵਾਸਤੇ, ਤੇ ਕਿਸੇ ਦਾ ਕੁਛ, ਕਿਸੇ ਨੂੰ ਕੁਛ ਦੇਖ ਕੇ ਨਾ, ਚਲੋ ਅਸੀਂ ਨਹੀਂ ਵੀ ਇੰਨਾ ਦੱਸਦੇ, ਪਰ ਕਿਸੇ ਨੂੰ ਦੇਖ ਕੇ ਕੋਈ ਸਮਝ ਆ ਜਾਂਦੀ ਹੈ ਵੀ ਹਾਂ ਇਹ ਸਹੀ ਕਰ ਰਹੇ ਨੇ, ਗਲਤ ਕਰ ਰਹੇ ਨੇ, ਸਾਨੂੰ ਸਲਾਹ ਵੀ ਦੇ ਦਿੰਦੇ ਨੇ। ਤਾਂ ਇਹ ਚੀਜ਼ਾਂ ਜ਼ਰੂਰੀ ਨੇ ਅੱਜ ਦੀ ਤਰੀਕ 'ਚ। ਜਦੋਂ ਅਸੀਂ ਪੁਰਾਣੀ ਅੱਜ ਤੋਂ ਆਪਣੀਆਂ ਵੀਡੀਓਜ਼ ਸਾਲ, ਡੇਢ ਸਾਲ, 2 ਸਾਲ ਪੁਰਾਣੇ ਦੇਖਦੇ ਹਾਂ, ਸਾਡੇ ਸਿੰਮੂ ਦੰਮੂ ਬਹੁਤ ਛੋਟੇ ਛੋਟੇ ਹੁੰਦੇ ਨੇ, ਤਾਂ ਦੇਖ ਦੇਖ ਕੇ ਵਧੀਆ ਲੱਗਦਾ। ਸਾਡੀ ਇੱਕ ਤਰ੍ਹਾਂ ਦੀ ਐਲਬਮ ਹੀ ਪਈ ਰਹਿੰਦੀ ਹੈ, ਇਹ ਚੀਜ਼ ਵੀ ਵਧੀਆ। ਤੇ ਲਵਾ ਲਵੇ ਲਾਤਾ ਕੰਮ, ਗੱਡੀ ਵਾਲੇ ਵੀ ਆਉਂਦੇ ਹੀ ਹੋਣਗੇ, ਲੇਬਰ ਲੂਬਰ ਵਾਲੇ ਲੱਭ ਰਹੇ ਸੀਗੇ, ਤੇ ਦੇਖਦੇ ਹਾਂ। ਲਓ ਜੀ, ਸਾਡੀ ਆ ਗਈ ਬਲੌਕਸ, ਆਹ ਬਲੌਕਸ ਆ ਗਏ ਨੇ ਇੱਥੇ, ਤੇ ਹੁਣ ਅਸੀਂ ਇਹਨੂੰ ਲਹਾਵਾਂਗੇ। ਤੇ ਇੱਥੇ ਨੀਤ ਕਹਿ ਰਿਹਾ 5 ਇੱਟਾਂ, 5 ਇੱਟਾਂ ਨਹੀਂ ਹੈਗੀਆਂ,
ਨਹੀਂ ਨਹੀਂ ਨਹੀਂ, ਵੀ ਇੱਕ ਦੇ ਬਦਲੇ।
ਇੱਕ ਦੇ ਬਦਲੇ 11 ਇੱਟਾਂ, ਜਿਹੜੀ 9 ਇੰਚੀ ਕੰਧ ਹੋਊਗੀ।
ਮੈਨੂੰ ਨਹੀਂ ਲੱਗਦਾ
ਤੇ ਆਹ ਸਾਰਾ ਪੱਧਰ ਕਰਾਤਾ, ਇੱਥੇ ਰਖਾ ਦਾਂਗੇ,
ਆ ਜਾਣਗੇ ਉਰੇ।
ਆ ਜਾਣਗੇ ਆਰਾਮ ਨਾਲ।
ਭਾਰੀਆਂ ਨੇ ਕਿ ਹਲਕੀਆਂ ਨੇ? ਠੀਕ।
ਭਾਰੀ ਤਾਂ ਹੁੰਦੀ ਹੈ, ਪਰ ਇੰਨੀ ਭਾਰੀ ਵੀ ਨਹੀਂ ਹੁੰਦੀ, ਠੀਕ ਠੀਕ ਹੁੰਦੀ ਹੈ। ਲਓ ਜੀ, ਆਹ ਆਈ ਆ ਸਾਡੀ ਬਲੌਕਸ, ਹੁਣ ਨੇੜੇ ਲੱਗੀ ਗੱਡੀ, ਆਪਣੇ ਇੱਧਰ ਹੀ ਲਾਤੀ। ਤੇ ਬਲੌਕਸ ਦੀ ਸਫਾਈ ਬਹੁਤ ਵਧੀਆ ਦੇਖੋ, ਸਫਾਈ ਬਹੁਤ ਵਧੀਆ ਬਲੌਕਸ ਦੀ। ਕੋਈ ਗੱਲ ਨਹੀਂ, ਉੱਥੇ ਵਧੀਆ ਛਾਂ ਆ, ਉੱਥੇ ਗਿੱਲਾ ਬਾਹਲਾ ਹੋਇਆ ਪਿਆ, ਉੱਥੇ ਗਿੱਲਾ ਬਾਹਲਾ ਹੋਇਆ ਪਿਆ, ਆਹ ਗਿੱਲਾ ਜ਼ਿਆਦਾ ਹੋ ਰਿਹਾ, ਉੱਥੇ ਠੀਕ ਹੈ। ਨਹੀਂ ਲਓ ਜੀ, ਇੱਥੇ ਲੱਗਣ ਲੱਗ ਪਿਆ, ਚੜਨ ਲੱਗ ਪਈਆਂ ਜਿਹੜੀ ਆਪਣੀ ਬਲੌਕਸ ਨੇ, ਇੱਥੇ ਰੱਖ ਦਾਂਗੇ ਤੇ ਫਿੱਟ ਆ ਜਾਊਗਾ ਇੱਥੇ ਸਾਰਾ ਕੰਮ।
ਇੰਨੀਆਂ ਕੁ ਤਾਰਤੀਆਂ ਹਲੇ। ਆ ਵੀ ਵਿੱਚ ਹੀ ਰਲੇ ਹੋਏ ਨੇ, ਪਤਾ ਹੀ ਨਹੀਂ ਚੱਲ ਰਿਹਾ ਮਿਸਤਰੀ ਕੌਣ ਨੇ ਕੌਣ ਨਹੀਂ। ਹਾਏ ਫਤਿਹ, ਵਲੌਗ ਬਣਾ ਲਿਆ? ਹਾਂਜੀ।